ਚਾ ਵਰਗੇ ਜੀ ਫਦੇ ਟੀਟੇ ਦਾ ਸਾਰਿਆਂ ਦਾ ਸਰਪੋਤਾਂ ਦਾ ਸਾਡੇ ਲੈਵਲ ਤੇ ਪਹੁੰਚਦਾ ਬੜਾ ਬਤਨ ਹੈ ਐਗੋਸ ਜੀ ਇਸ ਲਾਗੁਰ ਮੇਲਾ ਜੀ ਮੈਂ ਆਪਣੀ ਦੇਖ ਤੋਂ ਦੇਖਦਾ ਹੁੰਦੇ ਆ ਕਿ ਜਦੋਂ ਆਪਾਂ ਆਪਣੇ ਸਾਦੇ ਪਰਦਾਦੇ ਨੂੰ ਕਿਹਦੇ ਨੂੰ ਪੁੱਛਦੇ ਆ ਉਹਨਾਂ ਸਾਰਿਆਂ ਦਾ ਇਹ ਕਹਿਣਾ ਕਿ ਮਨਾਈ ਹੈ ਕਿ ਪੂਰੀ ਪ੍ਰਾਪਤੀ ਹੁੰਦੀ ਹੋਏ ਜਿਹੜੇ ਮੇਲਾ ਬੰਦੇ ਆ ਰਹੇ ਨੇ ਬੜੀ ਸ਼ਰਧਾ ਦੇ ਨਾਲ ਤੇ ਇੱਥੇ ਮੇਜਾ ਜੀ ਅਛਰ ਦਾ ਲੋਕਿਆ ਹਟੇ ਆਉਂਦੇ ਨੇ ਉਹ ਜੋ ਸਾਧੂ ਹੈਗੇ ਨੇ ਤਾਂ ਤਾਂ ਬਾਬਾ ਜੀ ਦਾ ਤਾਂ ਇਸ ਸੰਤ ਬਾਬਾ ਦੇਖਾਦਾ ਜੀ ਉਹਨਾਂ ਦਾ ਲੋਕਾਂ ਦੀ ਬਹੁਤ ਸ਼ਰਧਾ ਜੁੜੀ ਹੋਈ ਹੈ ਉਹ ਬਹੁਤ ਮੰਨਦਾ ਹੈ ਹਰ ਸਾਲ ਉਹ ਇਬਰਤ ਦੇ ਸਤਕੁਸ਼ ਨੂੰ ਸੋਸ਼ੀ ਖੰਡਰਸਾ ਤੋਂ ਰਿੰਦੇ ਨੇ ਕਿ ਉਹਨਾਂ ਨੇ ਯਾਦ ਵਿੱਚ ਇਹ ਮੇਲਾ ਜਿਹੜਾ ਮਨਾਇਆ ਜਾਂਦਾ ਇਸ ਦਾ ਸਰ ਕਿੰਨੀ ਸੰਗਤਾਂ ਦਾ ਆਤਾ ਸੰਗਤ ਨੇ ਆਣੀ ਆਤੀ ਗੰਢੀ ਨੇ ਸਾਡੇ ਲਾਗੇ ਸਰਦੀਪੋੜਿਆ ਪੰਚੀਆ ਪੰਚੀਆ ਐਸੋਸੀਏਸ਼ਨ ਆ ਦੇ ਆਰ ਪੁਰਸੋਰਵੇਟ ਤੇ ਖਿੜੇ ਡਾਈ ਇਹਨਾਂ ਪਿੰਡਾਂ ਤੋਂ ਤਕਰੀਬਨ 3-4000 ਲੋਕ ਤੇ ਗਰੀਬੀ ਵੀ ਸੰਗਤਾਂ ਨੂੰ ਪਾ ਕੇ ਤੇ ਪਹੁੰਚਦੀ ਆ ਕਿ ਗਰੀਬਾਂ ਸਭ ਤੋਂ ਅੱਗੇ ਨੇ ਸਾਡਾ ਕਿੰਨਾ ਚੰਗਾ ਹੈ ਸਰ ਮੇਲੇ ਕਿਹਨਾਂ ਦਾ ਕੌਣ ਕੌਣ ਸੇ ਕਰਦਾ ਹੈ ਨੇ ਦੇ ਵਿੱਚ ਵੇਖੋ ਜੀ ਸਭ ਤੋਂ ਪਹਿਲਾਂ ਦੇ ਕੁਝ ਜੇ ਆਪਾਂ ਸਾਹਜ ਸਿੰਘ ਸਾਹਿਬ ਪਿੱਛੇ ਦੀ ਗੱਲ ਕਰੀਏ ਤੇ ਨਵੇਂ ਨਗਰ ਹ ਤਿਆਰ ਕੀਤੇ ਗਏ ਨੇ ਦੰਗੀਆਂ ਲੋਹਾ ਤਿਆਰ ਹੋ ਜਾਂਦੇ ਤੇ ਹੁਣ ਇਸ ਸਮੇਂ ਕੁਝ ਸਾਲ ਕੁਝ ਸਾਲ ਤੋਂ ਕਰੀਬਨ ਨਵਾਂ ਸ਼ਹਿਰ ਤੇ ਦਵਾਰ ਸਾਹਿਬ ਬਣ ਰਿਹਾ ਹੈ ਵੱਖਰਾ ਇੱਕ ਤਰ੍ਹਾਂ ਉਹ ਤਿਆਰ ਹੋ ਰਿਹਾ ਜਿਵੇਂ ਨਹੀਂ ਮੰਦਰ ਦੇ ਰੇਕਟ ਪਾਏ ਗਏ ਤੇ ਦੂਜੀ ਮੰਦਰ ਜਿਹੜਾ ਆਉਣ ਵਾਲੇ ਸਮੇਂ ਤੱਕ ਪਾਏ ਜਾਂਦੇ ਤੇ ਸਿਮੇ ਤੇ ਸਮੀਰ ਤੇ ਛੋਟਾ ਘਰ ਸਾਹਿਬ ਜਿਹੜਾ ਵੀ ਇੱਥੇ ਤਿਆਰ ਹੋ ਗਿਆ ਜੀ جوڑا گھر بھی بہت ودیا بہت آدھی شان طریقے سے تیار کیا گیا ہے تو آنے والے سمے کوئی دو تین سال ہے ساری سنگنگ بہت ترقی ہوتی ہے دو تین سال کوئی مجھے لگتا نہیں کہ نشے کی کریے پچھلے دو تین سال پنچا نشے میں بہت زیادہ کنٹرول ہوئے ਇਹ ਵੀ ਸੇਕ ਕਰੂਗਾ ਵੀ ਨੇ ਇੱਕ ਤਾਂ ਜਿਹੜਾ ਸਾਡੇ ਪਿੰਡ ਦਾ ਜੁਝੂਰ ਆ ਉਹਨੂੰ ਹੀ ਇਨਸਪਾਇਰ ਕਰਦੇ ਰਹਿੰਨੇ ਆ ਪਾਰਟਿਸਪੇਟ ਕਰਦੇ ਰਹਿੰਦੇ ਇੰਟਰਸਟ ਦੇ ਦਿੰਦੇ ਆ ਕੋਈ ਪਾਸੇ ਕਬੱਡੀ ਪ੍ਰੇਮ ਦੀ ਸਾਡੇ ਪਿੰਡ ਦਾ ਦੋ ਨੌਜਵਾਨ ਆ ਜਿਹਨੇ ਸੁੱਦਾ ਵੀਰਿਆਂ ਦੇ ਲਾਪਰਵਾਹ ਨੇ ਤੇ ਹੋਰ ਵੀ ਕਈ ਜਿਹੜੇ ਸਾਡੇ ਪਿੰਡ ਦੇ ਨੌਜਵਾਨ ਆ ਕੋਈ ਐਨਆਰਆਈ ਬਣ ਕੇ ਬਾਹਰ چلے ਗਏ ਆ ਕਈ ਵੀ ਜਿਹੜੇ ਉਹ ਫੌਜ ਭੱਜੀ ਹੋਏ ਆ ਸਾਡੇ ਪਿੰਡ ਦੇ ਗਰਮੜ ਆ ਤੇ 3-4 ਸੌ ਦਾ 6 ਉਹਨੂੰ ਜੂਰ ਐਕਸਰਸਾਈਜ਼ ਕਰਵਾ ਦੇ ਜੂਗਾ ਤੁਹਾਨੂੰ ਬੁਰੇ ਨਾ ਤੇ ਨਸ਼ਿਆਂ ਤੋਂ ਸਾਡੇ ਪਿੰਡ ਤੋਂ ਨਿਕੜਾ ਸੰਤ ਜਿਹੜੀ ਉਹ ਮੋੜੀ ਆ ਜਿਹੜੇ ਨੌਜਵਾਨ ਅੱਗੇ ਦੱਸਦਾ ਜੇ ਸੁਫਸਿ ਹੋ ਗਿਆ ਹੈ ਉਹਨਾਂ ਨੂੰ ਪਿਆਰ ਨਾਲ ਹੱਥ ਜੋੜ ਕੇ ਵੀ ਕੀਤੀ ਆ ਜਾਂ ਕੁਝ ਇਤਨਾ ਜਿਹੇ ਦੇਚਨਾ ਮੰਨ ਸਕਦਾ ਰੋਟੀ ਕਾਹਦੇ ਦਿੱਤਾ ਹੈ ਕਿ ਬੰਦਲ ਤੋਂ ਹੀ ਆਪਣਾ ਪੂਰਾ ਦੋਰਾ ਹੈ ਪਚਾਰ ਵੀ ਪੜਾ ਸੁਧੋਗਦੀ ਹੈ ਹਰ ਕੋਈ ਟੈਂਟ ਕਮੇਟੀ ਵੀ ਬੜਾ ਸਾਦੀ ਹਰ ਕੁਝ ਹੋਣਾ ਹੈ ਇੱਕ ਸੜਕ ਤੇ ਨੌਜਵਾਨ ਬਚਿਆ ਹੈ ਕਿ ਜਦੋਂ ਆਪਾਂ ਮੇਲੇ ਤੇ ਧਿਆਨ ਮਾਰ ਕੇ ਤੇ ਮੇਲੇ ਵਿੱਚੋਂ ਨਸ਼ਿਆਂ ਤੋਂ ਦੂਰ ਰਹਿਣੀ ਤੇ ਲੋਕਾਂ ਦਾ ਕੰਪੀਟੀਸ਼ਨ ਚੱਲ ਰਿਹਾ ਜੀ ਪਸਤਾਨਾ ਜਗਿਆਂ ਨੇ ਉਹਨਾਂ ਨੂੰ سپورٹ کیتا گیا ہے اجائز کیتا گیا ہے اور یہ نام پرائز میں لے گیا ہے کہ تم پارٹیسپیٹ رہے ہیں اس کے بعد ہم رات شام کو کبڈی کا شو میچ ہوے گا جڑا بھی بہت زیادہ بچا رہا ہے اس کو پوری روپ لے کر رہا ہے اور کبڈی کا نام نشے میں ہے میرا نام بول سن سرپنچ پنڈ لے جلا تالتا میں सरीज़ सुनाना जोड़ मेला करवाया जा रहा है इसके बारे में आपका क्या कहना है? मेरा सुनाना जोड़ मेला करवाया जा रहा है कि कांतों समय तो कराया जा اور یہ سالانہ جو لاکے کی شردا ہے علاقے کی شردا کی جنہوں پر اردس کرتے ہیں جو بہتر ہے اس طرح کی اردس ہوتی ہے اور بابا جی بابا کی